ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਬਖਸ਼ਿਸ਼ ਨਾਲ ਕੱਲ੍ਹ ਤੀਰਥ ਵਿਸ਼ੇ ਦੀ ਵਿਚਾਰ ਸੰਪੂਰਨ ਹੋ ਗਈ ਸੀ। ਆਪ ਜੀ ਜਾਣਦੇ ਹੋ ਕਿ ਮੈਂ ਆਪ ਜੀ ਨਾਲ ਕਰਮ ਕਾਂਡਾਂ ਦੀ ਲੜੀ ਦੀ ਵਿਚਾਰ ਸ਼ੁਰੂ ਕੀਤੀ ਹੋਈ ਹੈ। ਇਸ ਲੜੀ ਦੇ ਵਿੱਚ ਅੱਜ ਜਿਹੜਾ ਮੈਂ ਵਿਸ਼ਾ ਆਪ ਜੀ ਨਾਲ ਸ਼ੁਰੂ ਕਰ ਰਿਹਾ ਹਾਂ, ਵਰਤ ਦਾ। ਅੱਜ ਅਸੀਂ ਇਸ ਵਿਸ਼ੇ ਦੇ ਵਿੱਚ ਸਿਰਫ ਇਤਨਾ ਸਮਝਾਂਗੇ ਕਿ ਵਰਤ ਹੈ ਕੀ ਹੈ, ਕਿਹਨੂੰ ਕਹਿੰਦੇ ਨੇ ਵਰਤ। ਸਭ ਤੋਂ ਪਹਿਲਾਂ ਮਹਾਨ ਕੋਸ਼ ਦੇ ਵਿੱਚ ਵਰਤ ਦੇ ਜਿਹੜੇ ਅਰਥ ਲਿਖੇ ਨੇ, ਉਹ ਮੈਂ ਆਪ ਜੀ ਨਾਲ ਸਾਂਝੇ ਕਰਨਾ ਚਾਹੁੰਦਾ। ਮਹਾਨ ਕੋਸ਼ ਦੇ ਵਿੱਚ ਭਾਈ ਕਾਹਨ ਸਿੰਘ ਨਾਭਾ ਜੀ ਨੇ ਵਰਤ ਦੇ ਬਾਰੇ ਲਿਖਿਆ ਹੈ, ਪਹਿਲਾ ਨੰਬਰ ਸੰਗਿਆ, ਨੇਮ ਨਿਯਮ, ਪ੍ਰਤਿਗਿਆ ਪ੍ਰਣ। ਭਾਵ ਕਿਸੇ ਗੱਲ ਦੇ ਵਾਸਤੇ, ਕਿਸੇ ਚੀਜ਼ ਦੇ ਵਾਸਤੇ ਕੋਈ ਨੇਮ ਨੀਅਤ ਕਰਨਾ, ਡਿਸਿਪਲਿਨ ਬਣਾਉਣਾ। ਦੂਸਰਾ ਪ੍ਰਤਿਗਿਆ ਲੈਣੀ, ਕਮਿਟਮੈਂਟ ਕਰਨੀ ਕਿ ਮੈਂ ਇਹ ਕੰਮ ਕਰਾਂਗਾ, ਪ੍ਰਤਿਗਿਆ ਹੀ ਹੁੰਦੀ ਹੈ। ਪ੍ਰਣ ਕਰਨਾ, ਪ੍ਰਤਿਗਿਆ ਲੈਣੀ, ਪ੍ਰਣ ਕਰਨਾ ਇੱਕੋ ਚੀਜ਼ ਹੈ। ਦੂਸਰਾ ਅਰਥ ਉਹਨਾਂ ਨੇ ਲਿਖਿਆ ਆਗਿਆ, ਹੁਕਮ। ਤੀਸਰਾ ਅਰਥ ਲਿਖਿਆ ਧਰਮ ਦੀ ਰੀਤੀ। ਆਮ ਤੌਰ ਦੇ ਉੱਤੇ ਜਿਹਨੂੰ ਅਸੀਂ ਧਰਮ ਕਹਿੰਦੇ ਹਾਂ, ਇਹਦੇ ਉੱਤੇ ਕੌਮਾਂ ਉਸਰਦੀਆਂ ਨੇ, ਮੈਂ ਅੱਗੇ ਵਿਚਾਰ ਚੁੱਕਾ ਆਪ ਜੀ ਨਾਲ, ਔਰ ਉਹਨਾਂ ਵਾਸਤੇ ਕੁਝ ਨੇਮ ਬਣਾ ਲਏ ਜਾਂਦੇ ਨੇ। ਉਹ ਦੋ ਤਰ੍ਹਾਂ ਦੇ ਨੇਮ ਹੁੰਦੇ ਨੇ। ਇੱਕ ਹੁੰਦੇ ਨੇ ਜਿਹੜੇ ਉਸ ਧਰਮ ਦੇ ਫਲਸਫੇ ਦੇ ਵਿੱਚੋਂ ਨਿਕਲਦੇ ਨੇ, ਇੱਕ ਹੁੰਦੇ ਨੇ ਜਿਹੜੇ ਉਸ ਧਰਮ ਦਾ ਇੱਕ ਡਿਸਿਪਲਿਨ ਬਣਾ ਕੇ ਰੱਖਣ ਵਾਸਤੇ, ਉਹਨੂੰ ਬੰਨ੍ਹ ਕੇ ਰੱਖਣ ਵਾਸਤੇ ਸਮਾਜਿਕ ਤੌਰ 'ਤੇ ਬਣਾਏ ਜਾਂਦੇ ਨੇ। ਇਹਨਾਂ ਦੋਨਾਂ ਨੂੰ ਧਰਮ ਦੀ ਰੀਤੀ ਕਿਹਾ ਜਾਂਦਾ ਹੈ। ਹਾਲਾਂਕਿ ਦੋਨਾਂ ਦੇ ਵਿੱਚ ਵੱਡਾ ਫਰਕ ਹੈ, ਅੱਗੇ ਆਪਾਂ ਵਿਸ਼ੇ ਦੇ ਵਿੱਚ ਵਿਚਾਰਾਂਗੇ। ਚੌਥਾ ਅਰਥ ਉਹਨਾਂ ਨੇ ਲਿਖਿਆ ਉਪਵਾਸ, ਭੋਜਨ ਦਾ ਕੁਝ ਸਮੇਂ ਲਈ, ਭੋਜਨ ਦਾ ਖਾਸ ਸਮੇਂ ਲਈ ਤਿਆਗ। ਇਸ ਦਾ ਨਾਮ ਵਰਤ ਇਸ ਲਈ ਹੋ ਗਿਆ ਹੈ ਕਿ ਵਰਤੀ ਪ੍ਰਣ ਕਰਦਾ ਹੈ ਕਿ ਮੈਂ ਇਤਨੇ ਸਮੇਂ ਲਈ ਇਹ ਚੀਜ਼ ਅੰਗੀਕਾਰ ਨਹੀਂ ਕਰਾਂਗਾ, ਕਿਉਂਕਿ ਉਹ ਪ੍ਰਣ ਕੀਤਾ ਕਿ ਮੈਂ ਇੰਨਾ ਸਮਾਂ ਜਿਹੜਾ ਹੈ ਇਹ ਚੀਜ਼ ਜਿਹੜੀ ਉਹਨੂੰ ਵਰਤਾਂਗਾ ਨਹੀਂ, ਇਹ ਕੰਮ ਨਹੀਂ ਕਰਾਂਗਾ, ਇਹ ਨੇਮ ਨਹੀਂ ਨਿਭਾਵਾਂਗਾ ਜਾਂ ਇਹ ਨੇਮ ਨਿਭਾਵਾਂਗਾ, ਉਹ ਪ੍ਰਣ ਕਰਦਾ। ਇਸ ਕਰਕੇ ਇਹਦਾ ਨਾਮ ਵਰਤ ਪੈ ਗਿਆ, ਵਰਤੀ ਤੋਂ।
ਅੱਜ ਜੋ ਬ੍ਰਾਹਮਣ ਸਮਾਜ ਦੇ ਵਿੱਚ ਚੱਲ ਰਿਹਾ, ਉੱਥੇ ਕਿਉਂਕਿ ਭਾਈ ਕਾਹਨ ਸਿੰਘ ਨਾਭਾ ਜੀ ਨੇ ਲਿਖਿਆ ਕਿ ਵਰਤੀ ਇਹ ਪ੍ਰਣ ਕਰਦਾ ਹੈ ਕਿ ਮੈਂ ਇੰਨੇ ਚਿਰ ਸਮੇਂ ਲਈ ਇਸ ਚੀਜ਼ ਦਾ ਤਿਆਗ ਕਰਨਾ। ਇੱਥੇ ਬ੍ਰਾਹਮਣਵਾਦ ਦੇ ਵਿੱਚ ਦੋ ਤਰ੍ਹਾਂ ਦਾ ਵਰਤ ਜਿਹੜਾ ਉਹ ਪ੍ਰਚਲਿਤ ਹੋ ਗਿਆ। ਇੱਕ ਅੰਨ ਦਾ ਤਿਆਗ ਕਰਨ ਵਾਲਾ, ਅੱਜ ਪਹਿਲਾਂ ਅਸੀਂ ਉਹਦੇ ਬਾਰੇ ਵਿਚਾਰ ਕਰਾਂਗੇ। ਕੁਝ ਸਮੇਂ ਲਈ ਅੰਨ ਦਾ ਤਿਆਗ ਕਰਨਾ, ਭੁੱਖੇ ਰਹਿਣਾ, ਇਹਨੂੰ ਬ੍ਰਾਹਮਣ ਇੱਕ ਧਾਰਮਿਕ ਕਰਮ ਪ੍ਰਚਾਰ ਦਿੱਤਾ। ਮੈਂ ਹੁਣੇ ਬੇਨਤੀ ਕੀਤੀ ਨਾ ਜੀ, ਇਹ ਜਿਹੜੇ ਧਰਮ ਦੀ ਰੀਤੀ ਬਣਾਈ ਜਾਂਦੀ ਹੈ, ਕੁਝ ਤਾਂ ਉਸ ਕੌਮ ਦੇ ਫਲਸਫੇ ਦੇ ਵਿੱਚੋਂ ਨਿਕਲਦੀ ਹੈ, ਵਿਚਾਰਾਂ ਦੇ ਵਿੱਚੋਂ ਨਿਕਲਦੀ ਹੈ, ਕੁਝ ਸਮਾਜਿਕ ਤੌਰ 'ਤੇ ਕੁਝ ਨੇਮ ਬਣਾ ਲਏ ਜਾਂਦੇ ਨੇ। ਇਹ ਉਹਨਾਂ ਦੇ ਧਾਰਮਿਕ ਫਲਸਫੇ ਦੇ ਵਿੱਚੋਂ ਨਿਕਲਿਆ ਵਿਚਾਰ ਹੈ। ਜਿਵੇਂ ਮੈਂ ਪਿੱਛੇ ਆਪ ਜੀ ਦੇ ਨਾਲ ਵਿਸ਼ਾ ਵਿਚਾਰਿਆ ਸੀ ਵਰਨ ਵੰਡ ਦਾ, ਉਹ ਉਹਨਾਂ ਦੇ ਧਾਰਮਿਕ ਫਲਸਫੇ ਦੇ ਵਿੱਚੋਂ ਨਹੀਂ ਨਿਕਲਿਆ, ਉਹ ਸਮਾਜਿਕ ਤੌਰ 'ਤੇ ਘੜਿਆ ਗਿਆ, ਉਹਨੂੰ ਬਾਅਦ ਦੇ ਵਿੱਚ ਧਾਰਮਿਕ ਫਲਸਫੇ ਦਾ ਨਾਮ ਦੇ ਦਿੱਤਾ ਗਿਆ। ਇਹ ਉਹਨਾਂ ਦੇ ਧਾਰਮਿਕ ਫਲਸਫੇ ਦੇ ਵਿੱਚੋਂ ਨਿਕਲਿਆ ਕਿ ਕੁਝ ਸਮੇਂ ਲਈ ਅੰਨ ਦਾ ਤਿਆਗ ਕਰਨਾ ਜਿਹੜਾ ਹੈ ਇਹ ਬੜਾ ਵੱਡਾ ਧਾਰਮਿਕ ਕਰਮ ਹੈ। ਇਹਦੇ ਨਾਲ ਜਿਹੜਾ ਪਰਮੇਸ਼ਰ ਪ੍ਰਸੰਨ ਹੋ ਜਾਂਦਾ ਹੈ। ਜਿਹੜੇ ਦੇਵੀ ਦੇਵਤੇ ਦਾ ਤੁਸੀਂ ਵਰਤ ਰੱਖਦੇ ਹੋ, ਉਹ ਦੇਵੀ ਦੇਵਤਾ ਪ੍ਰਸੰਨ ਹੋ ਜਾਂਦਾ, ਉਹਦਾ ਫਿਰ ਉਹ ਤੁਹਾਨੂੰ ਫਲ ਦਿੰਦਾ। ਇਹ ਇੱਕ ਭਰਮ ਜਾਲ ਜਿਹੜਾ ਹੈ ਫੈਲਾਇਆ ਗਿਆ। ਹੁਣ ਇਹਨਾਂ ਦੇ ਵਿੱਚ ਉਹਨਾਂ ਨੇ ਇਕਾਦਸ਼ੀ, ਸੰਗਰਾਂਦ, ਕੁਝ ਦੇਵੀ ਦੇਵਤਿਆਂ ਦੇ ਦਿਨ ਇਹਨਾਂ ਨੂੰ ਪ੍ਰਚਲਿਤ ਕਰਤਾ ਕਿ ਇਹ ਵਰਤ ਰੱਖਣ ਵਾਲੇ ਦਿਨ ਨੇ। ਇਕਾਦਸ਼ੀ ਦਾ ਵਰਤ ਰੱਖੋ, ਸੰਗਰਾਂਦ ਦਾ ਵਰਤ ਰੱਖੋ, ਕੁਝ ਦੇਵੀ ਦੇਵਿਆਂ ਦੇ ਦਿਨ। ਬ੍ਰਾਹਮਣ ਵੱਲੋਂ ਪ੍ਰਚਾਰਿਆ ਜਾਂਦਾ ਕਿ ਇਸ ਨਾਲ ਮਨ ਵਿੱਚ ਫਲ ਪ੍ਰਾਪਤ ਹੁੰਦੇ ਨੇ, ਕਿਉਂਕਿ ਜਿਹੜੇ ਦੇਵੀ ਦੇਵਤੇ ਦਾ ਤੁਸੀਂ ਵਰਤ ਰੱਖਿਆ ਉਹ ਖੁਸ਼ ਹੋ ਜਾਏਗਾ, ਉਹ ਫਿਰ ਜੋ ਤੁਹਾਡੀ ਮਨ ਦੀ ਇੱਛਾ ਉਹ ਪੂਰੀ ਕਰ ਦੇਗਾ। ਹੁਣ ਵਰਤ ਵੀ ਉਸ ਹਿਸਾਬ ਨਾਲ ਰੱਖੇ ਜਾਂਦੇ ਨੇ ਕਿ ਉਸ ਦੇਵੀ ਦੇ ਦਿਨ 'ਤੇ ਰੱਖਿਆ ਤੇ ਉਹ ਕੀ ਦੇਣ ਦੇ ਸਮਰੱਥ ਹੈ। ਜਿਵੇਂ ਇੱਕ ਵਰਤ ਮੰਨਿਆ ਜਾਂਦਾ ਸੀਤਲਾ ਮਾਤਾ ਦਾ ਵਰਤ। ਉਹ ਸੀਤਲਾ ਮਾਤਾ ਜਿਹੜੀ ਹੈ ਉਹ ਕੁਆਰੀਆਂ ਕੁੜੀਆਂ ਉਹਦਾ ਵਰਤ ਰੱਖਦੀਆਂ ਨੇ, ਇਸ ਵਾਸਤੇ ਕਿ ਸਾਨੂੰ ਚੰਗਾ ਵਰ ਮਿਲ ਜਾਏ।
ਹੁਣ ਉਹ ਸੀਤਲਾ ਮਾਤਾ ਜਿਹੜੀ ਹੈ ਉਹ ਚੰਗੇ ਵਰ ਦੇਣ ਵਾਲੀ ਹੈ। ਉਸ ਹਿਸਾਬ ਨਾਲ ਜਿਹੋ ਜਿਹਾ ਦੇਵੀ ਦੇਵਤੇ ਦਾ ਕਰੈਕਟਰ ਬਣਾਇਆ ਗਿਆ, ਇਹ ਮਿੱਥਿਆ ਗਿਆ ਕਿ ਇਹ ਫਲ ਦੇਣ ਵਾਲਾ, ਉਹਦੇ ਹਿਸਾਬ ਨਾਲ ਜਿਹੜਾ ਉਹਦੇ ਵਰਤ ਰੱਖੇ ਜਾਂਦੇ ਨੇ ਤੇ ਉਹ ਫਲ ਇਹ ਭਰਮ ਪਾ ਲਿਆ ਜਾਂਦਾ ਕਿ ਉਹ ਇਹ ਫਲ ਪ੍ਰਾਪਤ ਹੋ ਜਾਂਦਾ। ਹੁਣ ਇਸੇ ਲੜੀ ਦੇ ਵਿੱਚ ਹੀ ਹਿੰਦੂ ਔਰਤਾਂ ਜਿਹੜੀਆਂ ਕਰਵਾ ਚੌਥ ਦਾ ਵਰਤ ਰੱਖਦੀਆਂ ਨੇ, ਉਹ ਇਹ ਸਮਝ ਕੇ ਰੱਖਦੀਆਂ ਨੇ ਕਿ ਇਹਦੇ ਨਾਲ ਉਹਨਾਂ ਦੇ ਪਤੀ ਦੀ ਉਮਰ ਵੱਧ ਜਾਏਗੀ। ਹੈ ਤਾਂ ਬੜਾ ਅਜੀਬ ਜਿਹਾ ਰਿਲੇਸ਼ਨਸ਼ਿਪ ਕਿ ਔਰਤ ਭੁੱਖੀ ਰਹੇਗੀ ਤੇ ਪਤੀ ਦੀ ਉਮਰ ਵੱਧ ਜਾਏਗੀ। ਪਰ ਇੱਕ ਜਿਹੜੀ ਗੱਲ ਫੈਲਾ ਦਿੱਤੀ ਗਈ, ਜਿਹੜੀ ਮਾਨਸਿਕਤਾ ਦੇ ਵਿੱਚ ਵਾੜੀ ਗਈ ਅੰਧ ਵਿਸ਼ਵਾਸ, ਸਭ ਤੋਂ ਸਾਰ ਜਿੰਨਾ ਕਰਮ ਕਾਂਡ ਹੈ ਨਾ, ਉਹਦਾ ਆਧਾਰ ਇੱਕੋ ਹੀ ਹੈ ਕਿ ਇਹ ਧਰਮ ਦੇ ਕਰਮ ਨੇ, ਇਹਨਾਂ ਦੇ ਕਰਨ ਦੇ ਨਾਲ ਪਰਮੇਸ਼ਰ ਪ੍ਰਸੰਨ ਹੋ ਜਾਂਦਾ। ਉਹਦੇ ਵਿੱਚ ਹੀ ਇਹ ਵਰਤ ਵੀ ਆ ਗਿਆ ਸਾਰੇ ਕਰਮ ਕਾਂਡਾਂ ਦੇ ਵਿੱਚ, ਉਹਦੇ ਵਿੱਚ ਕਰਵਾ ਚੌਥ ਦਾ ਵਰਤ ਆ ਗਿਆ। ਉਹ ਅੰਧ ਵਿਸ਼ਵਾਸ ਜਿਹੜਾ ਦਿਮਾਗ ਦੇ ਵਿੱਚ ਪਾ ਦਿੱਤਾ ਗਿਆ, ਉਹ ਹੀ ਆਧਾਰ ਦੇ ਉੱਤੇ ਸਾਰਾ ਸਿਲਸਿਲਾ ਚੱਲਦਾ। ਹੁਣ ਇਹ ਨਹੀਂ ਕਿ ਇਹਦੇ ਵਿੱਚੋਂ ਬਾਕੀ ਕੌਮਾਂ ਬਚ ਗਈਆਂ ਨੇ। ਮੁਸਲਮਾਨ ਕੌਮ ਦੇ ਵਿੱਚ ਵੀ ਉਹ ਭਾਵੇਂ ਵਰਤ ਨਹੀਂ ਕਹਿੰਦੇ, ਇਹਨੂੰ ਰੋਜ਼ਾ ਕਹਿੰਦੇ ਨੇ। ਉਹ ਇੱਕ ਪੂਰਾ ਮਹੀਨਾ ਰੋਜ਼ੇ ਰੱਖਦੇ ਨੇ, ਉਹਨੂੰ ਮਹੀਨੇ ਨੂੰ ਹੀ ਰਮਜ਼ਾਨ ਦਾ ਮਹੀਨਾ ਕਿਹਾ ਜਾਂਦਾ। ਤੇ ਉਹ ਪੂਰਾ ਮਹੀਨਾ ਵਰਤ ਰੱਖਦੇ ਨੇ, ਉਹਦਾ ਨਾਂ ਰੋਜ਼ੇ ਹੈ ਕਿ ਰੋਜ਼ਾ ਰੱਖਿਆ, ਅੱਜ ਐਨਵਾਂ ਰੋਜ਼ਾ ਹੈ, ਪੂਰਾ ਮਹੀਨਾ ਜਿਹੜਾ ਵਰਤ ਰੱਖ ਕੇ ਬਹਿ ਜਾਂਦੇ ਨੇ। ਕਨਸੈਪਟ ਨਹੀਂ ਡਿਫਰੈਂਟ, ਭੁੱਖਾ ਰੱਖ ਰਹਿ ਕੇ ਪਰਮਾਤਮਾ ਨੂੰ ਪ੍ਰਸੰਨ ਕਰਨ ਦੀ ਕੋਸ਼ਿਸ਼ ਕਰਨ ਵਾਲੀ ਗੱਲ ਹੈ। ਪਹਿਲਾਂ ਅਸੀਂ ਇਸ ਭਾਗ ਨੂੰ ਵਿਚਾਰਾਂਗੇ। ਇੱਕ ਹੋਰ ਹਿੰਦੂ ਕੌਮ ਦੇ ਵਿੱਚ ਪ੍ਰਚਲਿਤ ਹੈ ਮੌਨ ਵਰਤ, ਉਹ ਵੀ ਇਸੇ ਲੜੀ ਦੇ ਵਿੱਚ ਹੀ ਆਪਾਂ ਇਹਦੇ ਬਾਅਦ ਵਿਚਾਰਾਂਗੇ। ਪਹਿਲਾਂ ਜਿਹੜਾ ਅੰਨ ਦਾ ਤਿਆਗ ਕਰਨ ਵਾਲਾ ਵਿਸ਼ਾ ਹੈ, ਇਹਨੂੰ ਵਿਚਾਰ ਕੇ ਫਿਰ ਮੌਨ ਵਰਤ ਵਾਲਾ ਵਿਸ਼ਾ ਵਿਚਾਰਾਂਗੇ। ਅੱਜ ਇਹਦੇ ਨਾਲ ਸ਼ੁਰੂਆਤ ਕਰਦੇ ਹਾਂ, ਅੱਗੋਂ ਲੜੀਵਾਰ ਆਪਾਂ ਵਿਚਾਰ ਚਲਾਵਾਂਗੇ। ਅੱਜ ਬਸ ਇਤਨੇ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਲਈ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।